ਪੰਜਾਬ 'ਚ ਹੋਇਆਂ ਧੀਆਂ ਦਾ ਨਿਕਲਣਾ ਮੁਸ਼ਕਲ, ਮਾਪੇ ਵੀ ਧੀਆਂ ਨੂੰ ਸਕੂਲ ਜਾਂ ਕੋਰਸ ਤੇ ਭੇਜਣ ਤੇ ਕੀ ਘਰੋਂ ਬਾਹਰ ਨਿਕਲਣ ਤੇ ਵੀ ਭੂੰਡ ਆਸ਼ਿਕ ਮੁੰਡਰਾ ਰਹੇ ਨੇ। ਪਿੰਡਾਂ ਦੀਆਂ ਗਲੀਆਂ 'ਚ ਧੀਆਂ ਦਾ ਭਵਿੱਖ ਪਿਆ ਖਤਰੇ 'ਚ। ਅਜਿਹਾ ਹੀ ਮਾਮਲਾ ਮੁਕੇਰੀਆਂ ਦੇ ਲੱਗਦੇ ਪਿੰਡ ਰਈਆ ਪੰਜਢੇਰਾ ਕਲਾਂ ਪੰਜ ਛੇ ਵਿਅਕਤੀਆਂ ਵੱਲੋਂ ਸੰਦੀਪ ਸਿੰਘ ਪੁੱਤਰ ਜਗਤਾਰ ਸਿੰਘ ਦੇ ਘਰੇ ਜਾ ਕੇ ਕੀਤਾ ਗਿਆ ਹਮਲਾ। ਪ੍ਰਾਪਤ ਕੀਤੀ ਗਈ ਜਾਣਕਾਰੀ ਦੇ ਅਨੁਸਾਰ ਮਨਸੂਰਪੁਰ ਸਕੂਲ ਦੇ ਬੱਚਿਆਂ ਦਾ ਟੂਰ ਤੋਂ ਵਾਪਸੀ ਲਗਭਗ ਸਾਢੇ ਅੱਠ ਵਜੇ ਰਾਤ ਨੂੰ ਸਕੂਲ ਦੇ ਬੱਚਿਆਂ ਦੀ ਬੱਸ ਪਿੰਡ ਪੰਜਢੇਰਾ ਕਲਾਂ ਬੱਚਿਆਂ ਨੂੰ ਉਤਾਰ ਰਹੀ ਸੀ ਤੇ ਕੁਝ ਵਿਅਕਤੀਆਂ ਵੱਲੋਂ ਗੱਡੀ ਵਿੱਚ ਗੀਤ ਉੱਚੀ ਆਵਾਜ਼ ਵਿੱਚ ਛੱਡ ਤਮਾਸ਼ਾਗਿਰੀ ਕੀਤੀ ਗਈ। ਉਸ ਵਕਤ ਸੰਦੀਪ ਸਿੰਘ ਵੀ ਆਪਣੀ ਲੜਕੀ ਨੂੰ ਲੈਣ ਲਈ ਆਇਆ ਸੀ। ਉਸਨੇ ਉਹਨਾਂ ਨੂੰ ਕਿਹਾ ਕਿ ਆਵਾਜ਼ ਘੱਟ ਰੱਖੋ, ਤੁਸੀਂ ਕੁੜੀਆਂ ਸਾਹਮਣੇ ਗੰਦੇ ਗੀਤਾਂ ਦੀ ਆਵਾਜ਼ ਬਹੁਤ ਛੱਡੀ ਹੈ, ਨਹੀਂ ਤਾਂ ਘੱਟ ਕਰ ਲਓ ਅ- ਆਵਾਜ਼। ਸੰਦੀਪ ਸਿੰਘ ਨੇ ਜਾਣਕਾਰੀ ਦਿੱਤੀ ਕਿ ਗਾਲੀ ਗਲੋਚ ਤੋਂ ਬਾਅਦ ਮੈਂ ਕੁੜੀ ਨੂੰ ਘਰੇ ਲੈ ਕੇ ਚਲਿਆ ਗਿਆ ਤੇ ਇਹਨਾਂ ਪੰਜ ਛੇ ਵਿਅਕਤੀਆਂ ਵੱਲੋਂ ਮੇਰੇ ਘਰ ਆ ਕੇ ਹਮਲਾ ਕਰ ਦਿੱਤਾ ਤੇ ਪਿੰਡ।
ਭਾਈ, ਕੀ ਨਾਂ ਤੁਹਾਡਾ?
ਸੰਦੀਪ ਸਿੰਘ ਭਾਜੀ।
ਜੋ ਰਾਤੀ ਸੂਚਨਾ ਮਿਲੀ ਸੀ ਸਾਨੂੰ ਕਿ ਤੁਹਾਡਾ ਕੋਈ ਲੜਾਈ ਝਗੜਾ ਹੋਇਆ, ਕੀ ਮਾਮਲਾ ਪੂਰਾ?
ਪੂਰਾ ਮਾਮਲਾ ਇਹ ਹੈ ਜੀ, ਮੈਂ ਬੇਟੀਆਂ ਸਾਡੀਆਂ ਗਈਆਂ ਸੀਗੀਆਂ ਟੂਰ 'ਤੇ ਜੀ। ਹਾਂਜੀ, ਮੈਂ ਉਹਨਾਂ ਨੂੰ ਬੱਸ ਆਈ ਅਤੇ ਮੈਂ ਲੈਣ ਗਿਆ ਵਾਂ। ਹਾਂਜੀ, ਇਹ ਮੁੰਡੇ ਤਿੰਨ ਜਾਣੇ ਸੀਗੇ ਜੀ।
ਕਿਹੜਾ ਪਿੰਡ ਸੀਗਾ ਤੁਹਾਡਾ ਪਿੰਡ?
ਪੰਢੇਰਾ ਪਿੰਡ ਜੀ ਸਾਡਾ। ਹਾਂਜੀ।
ਟੂਰ ਕਿੱਥੇ ਗਿਆ ਸੀਗਾ?
ਟੂਰ ਗਿਆ ਸੀਗਾ ਆਪਣੇ ਅਨੰਦਪੁਰ ਸਾਹਿਬ ਜੀ।
ਕਿਹੜੇ ਸਕੂਲ ਪੜ੍ਹਦੇ ਸੀ ਬੱਚੇ?
ਮ ਮਨਸੂਰਪੁਰ ਸਰਕਾਰੀ ਸਕੂਲ ਹੈ ਜੀ, ਉੱਥੇ ਪੜ੍ਹਦੇ ਬੱਚੇ ਜੀ ਮੇਰੇ।
ਠੀਕ ਹੈ।
ਅਤੇ ਉੱਥੇ ਮੈਂ ਲੈਣ ਗਿਆ ਉਹਨਾਂ ਨੂੰ ਅਤੇ ਅਸੀਂ ਮੋਟਰਸਾਈਕਲ ਖੜ੍ਹਾ ਇਹ ਅਸੀਂ ਪਰੇ ਖੜ੍ਹੇ ਸੀਗੇ ਪਰਲੇ ਪੁਲ 'ਤੇ, ਜਿੱਥੇ ਗੇਟ ਆ ਮੇਨ ਵੀ ਸਕੂਲ ਦਾ। ਉਹਨਾਂ ਨੇ ਕਿਹਾ ਨਹੀਂ ਇੱਥੇ ਨਹੀਂ, ਉਰੇ ਆ ਜਾਓ ਵੀ ਸਾਡੇ ਪਿੰਡ ਨੂੰ ਮੋੜ ਮੁੜਦਾ, ਉੱਥੇ ਦੁਕਾਨ ਹੈ, ਸਾਡਾ ਵੀ ਮੁੰਡਾ ਵਾ, ਉਹਨੇ ਖੜ੍ਹੀ ਮੋਟਰਸਾਈਕਲਾਂ ਦੀ ਦੁਕਾਨ ਖੋਲ੍ਹੀ ਆ, ਉੱਥੇ ਸੀਗਾ। ਉੱਥੇ ਕਹਿੰਦੇ ਆ ਜਾਓ ਵੀ ਉੱਥੇ ਬੱਚੇ ਉਤਾਰਨੇ ਆ। ਇਹ ਫਿਰ ਗੱਡੀ ਲੈ ਕੇ ਅੱਗੇ ਆਏ ਆ, ਗੱਡੀ ਲੈ ਕੇ ਅਤੇ ਫਿਰ ਮੋੜ ਕੇ ਉੱਥੇ ਤਾਂ ਫਿਰ ਇਹਨਾਂ ਨੇ ਗੱਡੀ ਸਾਡੇ ਬੱਚਿਆਂ ਦੇ ਕੋਲ ਖੜ੍ਹੀ ਕੀਤੀ ਅਤੇ ਇਹਨਾਂ ਨੇ ਉੱਚੀ ਡੈਕ ਲਾ ਕੇ, ਬਾਰੀ ਖੋਲ੍ਹ ਕੇ ਅਤੇ ਗਾਣੇ ਲਾਏ ਆ। ਅਤੇ ਮੈਂ ਕਿਹਾ ਵੀ ਤੂੰ ਕਾਕਾ ਵੀ ਕੁੜੀਆਂ ਉਤਰਨ ਡੀਆਂ, ਤੂੰ ਆਪਣੇ ਗਾਣੇ ਬੰਦ ਕਰ ਲਾ। ਕਹਿੰਦਾ ਇਹ ਤਾਂ ਇੱਦਾਂ ਹੀ ਚੱਲਣਗੇ ਭੈਣ ਚੋਦਾ, ਇਹ ਤਾਂ ਇੱਦਾਂ ਹੀ ਚੱਲਣਗੇ। ਅਤੇ ਇੱਦਾਂ ਹੀ ਮੈਂ ਉਤਰਿਆ, ਮੈਂ ਕਿਹਾ ਯਾਰ ਇਹ ਗਾਲ ਕੱਢਣ ਦਾ ਕੀ ਮਤਲਬ ਹੋਇਆ ਤੇਰਾ? ਅਸੀਂ ਕਹਿੰਦੇ ਸਾਡੇ ਬੱਚੇ ਆ, ਸਾਡੀਆਂ ਧੀਆਂ ਭੈਣਾਂ ਆਈਆਂ ਟੂਰ ਤੋਂ ਅਤੇ ਤੂੰ ਇੱਦਾਂ ਨਾ ਕਰ। ਹਾਂਜੀ, ਅਤੇ ਇਹ ਨਾ ਜੀ ਲੜਨ ਲੱਗ ਪਿਆ, ਸਾਨੂੰ ਗਾਲੋ ਗਾਲੀ ਗਲੋਚ ਹੋ ਗਿਆ ਅਤੇ ਮਾੜਾ ਕੁ ਧੱਕਾ ਜਿਹਾ ਮਾਰਿਆ ਅਤੇ ਬਸ ਇੰਨੀ ਕੁ ਗੱਲ ਹੋਈ ਅਤੇ ਇਹ ਚਲੇ ਗਿਆ ਗੱਡੀ ਲੈ ਕੇ। ਕਹਿੰਦਾ ਮੈਂ ਗੁਰਦਾਸਪੁਰੀਆਂ ਵਾਂ, ਮੈਂ ਆਉਂਦਾ ਵਾਂ, ਤੁਹਾਡੇ ਘਰ ਪੈਣਾ। ਅਸੀਂ ਕਿਹਾ ਉੱਦਾਂ ਹੀ ਖਾਧੀ ਪੀਤੀ ਹੈ ਵੀ ਮਾੜਾ ਮੋਟਾ ਬੋਲ ਕੇ ਚਲੇ ਗਿਆ ਹੋਊਗਾ। ਇਹ ਮੁੜ ਕੇ ਜੀ ਆ ਗਿਆ ਸਾਡੇ ਘਰ ਲੈ ਕੇ ਆ ਗਿਆ।
ਬੱਚੇ ਲੈ ਘਰ, ਤੇ ਬੱਚੇ ਲੈ ਕੇ ਘਰ ਚਲ ਗਿਆ।
ਮੈਂ ਘਰ ਚਲੇ ਗਿਆ ਬੱਚੇ ਲੈ ਕੇ, ਇਹ ਸਾਡੇ ਘਰ ਆ ਗਿਆ। ਜਦ ਨੂੰ ਮੈਂ ਨਹਾਉਣ ਦਿਆ ਸੀਗਾ, ਮੈਂ ਖੇਤਾਂ 'ਚ ਆਇਆ ਕੰਮ ਕਰਕੇ ਅਤੇ ਮੇਰੇ ਬ ਬੇਟੀ ਦਾ ਫੋਨ ਆਇਆ ਸੀ ਵੀ ਸਾਨੂੰ ਲੈਣ ਆ ਜਾਓ ਡੈਡੀ ਜੀ, ਉਹਦੀ ਮੈਡਮ ਤੋਂ ਫੋਨ ਤੋਂ। ਅਤੇ ਅਸੀਂ ਚਲੇ ਗਏ ਹਾਂ ਅਤੇ ਆਹ ਗੱਲ ਹੈ, ਇਹ ਮੁੜ ਕੇ ਡਾਟ ਡੂਟ।
ਇਹ ਲਗਭਗ ਕਿੰਨੇ ਜਾਣੇ ਸੀਗੇ?
ਇਹ ਛੇ ਸੱਤ ਜਾਣੇ ਸੀਗੇ ਜੀ। ਹਾਂਜੀ।
ਤੇ ਤੁਹਾਡੇ ਘਰ ਵਿੱਚ ਹਮਲਾ ਕੀਤਾ ਕੇ ਇਹਨਾਂ ਨੇ?
ਹਾਂਜੀ, ਸਾਡੇ ਘਰ ਦੇ ਵਿੱਚ ਹਮਲਾ ਕੀਤਾ ਜੀ। ਡਾਟ ਸੋਟੇ ਸੀਗੇ ਇਹਨਾਂ ਕੋਲ, ਮਤਲਬ ਆਹ ਦੇਖੋ ਮੇਰੀ ਡਾਟ ਮਾਰਿਆ ਜੀ, ਹਾਂਜੀ, ਮੇਰੇ ਗੱਡੀ ਭੰਨ ਦਿੱਤੀ ਜੀ ਮੇਰੀ, ਸ਼ੀਸ਼ੇ ਭੰਨ ਦਿੱਤੇ ਆ, ਮੇਰਾ ਮਤਲਬ ਨੁਕਸਾਨ ਕੀਤਾ ਜੀ ਚੰਗਾ ਜੀ ਇਹਨਾਂ ਨੇ।
ਸ਼ੀਸ਼ੇ
ਮਾਰਨ ਦੀ ਨੀਤ ਨਾਲ ਆਏ ਸੀਗੇ ਮੈਨੂੰ ਜੀ,
ਅੰਦਰ ਅੰਦਰ ਜਾ
ਕਿ ਬੰਦੇ ਉਹ ਜਿਹੜੇ ਬੱਚੇ ਹੈਗੇ ਤੁਹਾਡੀ ਪਛਾਣ ਦੇ ਵਿੱਚ ਹੈਗੇ ਜਾਂ ਅਣਪਛਾਤੇ ਆ?
ਅੰਦਰ ਜਾ ਕੇ ਮਾਰਿਆ। ਇਹ ਦੋ ਬੱਚੇ ਹੈਗੇ ਆ ਜੀ ਪਛਾਣ ਦੇ ਵਿੱਚ, ਮਸੂਰਪੁਰ ਦੇ ਆ, ਉਹਨਾਂ ਦਾ ਜਵਾਈ ਆ, ਉਹਨੇ ਸੱਦੇ ਆ ਗਾਂਹ ਜੀ ਬੰਦੇ ਜੀ। ਪ੍ਰਭ ਨੇ, ਪ੍ਰਭ ਦਾ ਜੀਜਾ ਆ ਜੀ ਇਹ। ਹਾਂਜੀ।
ਉਹ ਮਨਸੂਰਪੁਰ ਦੇ ਹੋ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ, ਕੀ ਮੰਗ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਜਾਵੇ, ਸਖਤ ਸਖਤ ਸਜ਼ਾ ਇਹਨਾਂ ਨੂੰ ਦਿੱਤੀ ਜਾਵੇ, ਮੇਰੇ ਨਾਲ ਇਨਸਾਫ ਕੀਤਾ ਜਾਵੇ।
ਹਾਂਜੀ ਸਰਪੰਚ ਸਾਹਿਬ, ਜੋ ਤੁਹਾਡੇ ਪਿੰਡ ਵਿੱਚ ਰਾਤ ਨੂੰ ਵਾਕਿਆ ਵਾਪਰਿਆ ਹੈ, ਕੀ ਘਟਨਾ ਪੂਰਾ?
ਘਟਨਾ ਸਵਾ ਸਾਢੇ ਸੱਤ ਦਾ ਤੇ ਪੌਣੇ ਅੱਠ ਦਾ ਟਾਈਮ ਸੀ। ਤਕਰੀਬਨ ਇਹ ਆਏ ਨੇ, ਸਾਨੂੰ ਜੋ ਪਿੰਡੋਂ ਖਬਰ ਮਿਲੀ ਇਹ ਪਹਿਲਾਂ ਚੌਂਕ ਤੋਂ ਆ ਕੇ ਨੰਗੇ ਡਾਟ ਕੱਢ ਕੇ ਛੇ ਸੱਤ ਜਣੇ ਸੀ ਗੱਡੀ 'ਚ ਆਏ ਨੇ, ਕਾਲੇ ਰੰਗ ਦੀ ਗੱਡੀ ਸੀ। ਇਹਨਾਂ ਨੇ ਆ ਕੇ ਸੰਦੀਪ ਦਾ ਘਰ ਪੁੱਛਿਆ, ਉਹਦਾ ਰੌਲਾ ਪਿਆ, ਲੇਕਿਨ ਉਹ ਜਾਂਦੇ ਨਸ਼ੇ ਦੀ ਹਾਲਤ ਵਿੱਚ ਸੀ। ਫੁੱਲ ਦੱਸਦੇ ਨੇ ਵੀ ਉਹ ਜਾਂਦੇ ਗੇਟ ਨੂੰ ਧੱਕਾ ਮਾਰ ਕੇ ਇਸ ਪਰਿਵਾਰ 'ਤੇ ਬਹੁਤ ਤਕੜਾ ਹਮਲਾ ਕੀਤਾ, ਜੋ ਬਹੁਤ ਘਟਨਾਯੋਗ ਹੈ, ਜਿਹੜੀ ਗੱਲ ਇਹ ਬਰਦਾਸ਼ਤਯੋਗ ਨਹੀਂ ਹੈ। ਇਹ ਬਹੁਤ ਇਹਨੇ ਘ- ਜਿਹੜੀ ਹਰਕਤ ਘਟੀਆ ਕੀਤੀ, ਇਹ ਨਹੀਂ ਚੰਗੀ ਗੱਲ। ਜੇ ਮੁੰਡੇ ਸੱਟ ਮਾਰੀ, ਬੱਚੇ ਵੀ ਇਹਨਾਂ ਦੇ ਬਹੁਤ ਕੁੱਟੇ ਨੇ। ਇਹਨਾਂ ਦੇ ਘਰ ਦੇ ਸ਼ੀਸ਼ੇ, ਇਹਦੀ ਗੱਡੀ ਖੜ੍ਹੀ ਦੇ ਵਿੱਚ ਸ਼ੀਸ਼ੇ ਭੰਨ ਕੇ ਆਏ।
ਜਦੋਂ ਰਾਤ ਨੂੰ ਘਟਨਾ ਵਾਪਰੀ, ਕੀ ਟਾਈਮ ਸੀ ਉਸ ਟਾਈਮ?
ਉਦੋਂ ਅੱਠ ਸਵਾ ਅੱਠ ਦਾ ਟਾਈਮ ਸੀ।
ਮੌਕੇ 'ਤੇ ਤੁਸੀਂ ਪਹੁੰਚ ਕੀਤੀ ਉਸ ਟਾਈਮ?
ਹਾਂਜੀ,
ਮੌਕੇ 'ਤੇ ਤੁਸੀਂ ਪਹੁੰਚ ਕੀਤੀ ਪਰ
ਮੌਕੇ 'ਤੇ ਪਹੁੰਚ ਕੀਤੀ, ਫਿਰ ਅਸੀਂ ਐਸ ਐਚ ਸਾਹਿਬ ਨੂੰ ਫੋਨ ਕੀਤਾ, ਉਹਨਾਂ ਤੁਰੰਤ ਪੁਲਿਸ ਭੇਜੀ, ਪੁਲਿਸ ਨੂੰ ਇਹ ਮੌਕਾ ਦਿਖਾਇਆ। ਜਿਹੜੀ ਉਹ ਗੱਡੀ ਛੱਡ ਕੇ ਭੱਜ ਗਏ ਸੀ, ਉਹ ਜਿਹੜਾ ਸਾਡੇ ਮਸੂਰਪੁਰ ਲਾਗੇ ਪਿੰਡ ਦੇ ਠੇਕਾ, ਉੱਥੇ ਗੱਡੀ ਛੱਡ ਕੇ ਭੱਜ ਗਏ ਸੀ। ਉਹ ਅ, ਜਦੋਂ ਭੱਜੇ ਤਾਂ ਫਿਰ ਅਸੀਂ ਉਹ ਪੁਲਿਸ ਨੂੰ ਗੱਡੀ ਵੀ ਦਿਖਾਈ ਹੈ। ਪੁਲਿਸ ਨੇ ਆਖਿਆ ਵੀ ਜਿਹੜੀ ਗੱਡੀ ਹੈ ਤੁਸੀਂ ਥਾਣੇ ਪਹੁੰਚਾਓ, ਅਤੇ ਫਿਰ ਉਹਨੂੰ ਘਰ ਵੀ ਜਿਹੜਾ ਮੌਕਾ ਦਿਖਾਇਆ, ਅੰਦਰ ਵੜ ਕੇ ਡਾਟ ਮਾਰਿਆ, ਅੰਦਰ ਖੂਨੋ ਖੂਨ ਹੋਇਆ ਸੀ ਇਹਦਾ ਘਰ, ਉਹ ਵੀ ਜਾ ਕੇ ਉਹਨੇ ਮੌਕੇ 'ਤੇ ਦੇਖਿਆ, ਦੇਖ ਕੇ ਅਤੇ ਫਿਰ ਉਹ ਪੁਲਿਸ ਫਿਰ ਵਾਪਸ ਚਲੀ ਗਈ ਹੈ। ਇਹ ਰਾਤ ਦਾ ਇੱਥੇ ਦਾਖਲ ਹੈ।
ਕਿ ਪਿੰਡ ਦੇ ਵਿੱਚ ਆ ਕੇ ਬਾਹਰੋਂ ਲੋਕਾਂ ਦਾ ਇਸ ਤਰੀਕੇ ਨਾਲ ਹਮਲਾ ਕਰਨਾ, ਕਿ ਉਹ ਸਹੀ ਸੀਗਾ?
ਬਹੁਤ ਘਟੀਆ ਹਰਕਤ ਹੈ ਜੀ, ਬਿਲਕੁਲ ਸਾਡੇ ਨਜ਼ਦੀਕੀ ਪਿੰਡ ਹੈ, ਸਾਡਾ ਆਪਣਾ ਪਿੰਡ ਹੈ ਉਹ, ਸਾਡੇ ਆਪਣੇ ਬੱਚੇ ਪਰਿਵਾਰ ਨੇ, ਲੇਕਿਨ ਉਹ ਉਹਨਾਂ ਨੂੰ ਜਿਹੜੇ ਅਸੀਂ ਇਹੋ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲ ਵੀ ਉਹਨਾਂ ਨੂੰ ਸਖਤ ਸਖਤ ਸਜ਼ਾ ਦਵਾਈ ਜਾਵੇ, ਉਹ ਇਸ ਬੰਦੇ ਨੂੰ ਇਨਸਾਫ ਦਵਾਇਆ ਜਾਵੇ।
ਠੀਕ ਹੈ ਜੀ।